ਇੱਥੇ ਅਸੀਂ ਇੱਕ ਗੁਰਮੀਤ ਸਿੰਘ ਰਾਮ ਰਹੀਮ ਨੂੰ ਰੋਂਦੇ ਹਾਂ, ਇੱਥੇ ਅਸੀਂ ਇੱਕ ਆਸਾ ਰਾਮ ਨੂੰ ਰੋਂਦੇ ਹਾਂ ਕਿ ਇਹ ਸਾਧ ਬਲਾਤਕਾਰੀ ਸੀ। ਗੁਰੂ ਪਿਆਰਿਓ, ਮੈਂ ਇੱਕ ਬੇਨਤੀ ਕਰਾਂ, ਰਾਮ ਰਹੀਮ ਦੇ, ਆਸਾ ਰਾਮ ਦੇ ਪਿਓ ਸਾਡੇ ਪੰਜਾਬ ਦੇ ਡੇਰਿਆਂ ਦੇ ਵਿੱਚ ਬੈਠੇ ਆ। ਚਲੋ ਰਾਮ ਰਹੀਮ ਦੀ ਮੈਂ ਉਹਦੇ ਹੱਕ 'ਚ ਨਹੀਂ ਭੁਗਤ ਰਿਹਾ, ਪਰ ਰਾਮ ਰਹੀਮ ਦੀ ਅਜੇ ਤੱਕ ਵੀਡੀਓ ਨਹੀਂ ਕੋਈ ਵਾਇਰਲ ਹੋਈ। ਠੀਕ ਹੈ, ਰਾਮ ਰਹੀਮ ਬਲਾਤਕਾਰੀ ਸੀ, ਮੈਂ ਉਹਦੇ ਹੱਕ 'ਚ ਨਹੀਂ ਬੋਲ ਰਿਹਾ, ਪਰ ਰਾਮ ਰਹੀਮ ਦੀ ਕੋਈ ਵੀਡੀਓ ਨਹੀਂ ਨਾ ਵਾਇਰਲ ਹੋਈ ਅਜੇ ਤੱਕ। ਪਰ ਸਾਡੇ ਅਜੋਕੇ ਸਮੇਂ ਦੇ ਪੰਜਾਬ ਦੇ ਆਪਣੇ ਆਪ ਨੂੰ ਸੰਤ ਅਖਵਾਉਣ ਵਾਲੇ ਬਾਬਿਆਂ ਦੀਆਂ ਵੀਡੀਓ ਵਾਇਰਲ ਹੋਈਆਂ। ਕਿਵੇਂ ਇਹਨਾਂ ਦੀਆਂ ਰਿਕਾਰਡਿੰਗਾਂ ਵਾਇਰਲ ਹੋਈਆਂ, ਨਿੱਕੇ ਨਿੱਕੇ ਬੱਚਿਆਂ ਦੇ ਨਾਲ ਕੁਕਰਮ ਕਰਦੇ ਕਿਵੇਂ ਫੜੇ ਗਏ ਸਾਧ। ਇਹਨਾਂ ਸਾਧਾਂ ਨੇ ਇੱਥੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪ੍ਰਕਾਸ਼ ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਾਹਮਣੇ ਜਿਨ੍ਹਾਂ ਨਾਲ ਰੇਪ ਕੀਤੇ। ਉਹ ਤੇ ਧੰਨਵਾਦ ਹੈ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਦਾ, ਜਿਨ੍ਹਾਂ ਨੇ ਇਹਨਾਂ ਸਾਧਾਂ ਦੀ ਸੱਚਾਈ ਦੁਨੀਆ ਦੇ ਸਾਹਮਣੇ ਲਿਆਂਦੀ। ਇੱਕ ਅਰਜ਼ ਮੈਂ ਛੋਟਾ ਜਿਹਾ ਹੋਰ ਕਰਾਂ, ਅਜੇ ਤੇ ਕੇਵਲ 5-7 ਬਾਬੇ ਫੜੇ ਗਏ ਆ, ਅਜੇ ਪਤਾ ਹੀ ਨਹੀਂ ਕਿੰਨੇ ਐਸੇ ਬਾਬੇ ਹੋਰ ਹੋਣਗੇ ਜਿਹੜੇ ਅਜੇ ਵੀ ਡੇਰਿਆਂ ਦੇ ਵਿੱਚ ਕੁਕਰਮ ਕਰਦੇ ਹੋਣਗੇ, ਜਿਹੜੇ ਅਜੇ ਤੱਕ ਫੜੇ ਨਹੀਂ ਗਏ। ਅਜੇ ਤੇ ਕੇਵਲ 5-4 ਬਾਬੇ ਫੜੇ ਗਏ ਇਹਨਾਂ ਦੇ। ਇਹਦੇ ਵਿੱਚ ਸਭ ਤੋਂ ਵੱਡਾ ਕਸੂਰਵਾਰ ਮੈਂ ਕਿਹਨਾਂ ਨੂੰ ਗਿਣੂੰਗਾ? ਸਾਡਿਆਂ ਰਾਗੀਆਂ ਨੂੰ, ਸਾਡਿਆਂ ਢਾਡੀਆਂ ਨੂੰ, ਸਾਡਿਆਂ ਪ੍ਰਚਾਰਕਾਂ ਨੂੰ, ਜਿਹੜੇ ਇਹਨਾਂ ਡੇਰਿਆਂ ਦੀਆਂ ਜਾ ਕੇ ਰੌਣਕਾਂ ਵਧਾਉਂਦੇ ਆ। ਮਾਫ ਕਰਨਾ ਜੀ, ਜੇ ਸਾਡੇ ਬੜੇ ਬੜੇ ਨਾਮੀ ਰਾਗੀ ਨਾ ਜਾਣ, ਬਾਬੇ ਨੂੰ ਤਾਂ ਕੀਰਤਨ ਕਰਨਾ ਆਉਂਦਾ ਹੀ ਨਹੀਂ। ਬਾਬਾ ਤੇ ਹੋਰ ਇੱਧਰ ਉੱਧਰ ਦੀਆਂ ਮਾਰਦਾ ਵਾ, ਬਾਬਾ ਕਰਦਾ ਵਾ ਸੋਹਣਾ ਨਾਨਕ, ਪਿਆਰਾ ਨਾਨਕ, ਥੱਲੇ ਨਾਨਕ, ਉੱਤੇ ਨਾਨਕ। ਬਾਬਾ ਕੀ ਕਰਦਾ ਵਾ? ਬਾਬੇ ਦਾ ਕੀਰਤਨ ਕਿਵੇਂ ਦਾ ਵਾ? ਤੇਰੇ ਸੇਵਕ ਤੇਰਾ ਕੀਰਤਨ ਕਰਦੇ, ਲੋਕੀ ਕਹਿੰਦੇ ਬਾਬੇ ਆਪਣਾ ਢਿੱਡ ਭਰਦੇ। ਪੁੱਛੋ ਕੀਰਤਨ ਹੈ ਇਹ? ਮਾਫ ਕਰਨਾ, ਸਾਡੇ ਨਾਮੀ ਰਾਗੀ ਨਾ ਆ ਜਾਣ ਤੇ ਬਾਬੇ ਨੂੰ ਕੀਰਤਨ ਕਰਨਾ ਆਉਂਦਾ ਹੀ ਨਹੀਂ। ਤੇ ਗਲਤੀ ਸਾਡੇ ਪ੍ਰਚਾਰਕਾਂ ਦੀ। ਇੱਕ ਸਾਈਡ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪ੍ਰਕਾਸ਼, ਦੂਜੀ ਸਾਈਡ ਪ੍ਰਚਾਰਕ ਸਾਡਾ, ਤੇ ਤੀਜੀ ਸਾਈਡ ਇਹ ਸਾਧ ਲੰਮੇ ਝੱਗੇ ਵਾਲਾ ਕੁਰਸੀ ਡਾਹ ਕੇ ਤੇ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਕੁਰਸੀ ਤੇ ਬੈਠਾ ਵਾ ਗੁਰੂ ਗ੍ਰੰਥ ਸਾਹਿਬ ਦੇ ਬਰਾਬਰ। ਤੇ ਸਾਡਾ ਪ੍ਰਚਾਰਕ, ਸਾਡਾ ਬੁਲਾਰਾ ਸੁਖਮਨੀ ਸਾਹਿਬ ਦੀ ਵਿਆਖਿਆ ਕਰਕੇ ਸਾਰਾ ਸੁਖਮਨੀ ਸਾਹਿਬ ਇਹਨਾਂ ਲਾ ਕੇ ਆਉਂਦਾ ਵਾ। ਬ੍ਰਹਮ ਗਿਆਨੀ ਸਦ ਜੀਵੈ ਨਹੀਂ ਮਰਤਾ, ਬ੍ਰਹਮ ਗਿਆਨੀ, ਬ੍ਰਹਮ ਗਿਆਨੀ ਕੀ ਗਤ ਬ੍ਰਹਮ ਗਿਆਨੀ ਜਾਣੈ।
ਸੰਤ ਕਾ ਨਿੰਦਕ ਮਹਾ ਹਤਿਆਰਾ, ਸੰਤ ਕਾ ਨਿੰਦਕ ਪਰਮੇਸ਼ਰ ਮਾਰਾ। ਹੁਣ ਸਵਾਲ ਸੰਗਤਾਂ ਦੇ ਮਨ ਚ ਆਉਂਦਾ ਵਾ ਕਿ ਜਦੋਂ ਬਾਣੀ ਨੇ ਸੰਤਾਂ ਦੀ ਇੰਨੀ ਸਲਾਹੁਤ ਕੀਤੀ ਆ, ਉਹ ਮੈਂ ਬੇਨਤੀ ਕਰਾਂ ਉਹ ਵੇਖ ਵੀ ਲਿਆ ਕਰੀਏ ਸੰਤ ਕਿਹੜਾ ਵਾ। ਗੁਰਬਾਣੀ ਦੇ ਵਿੱਚ ਜਿੱਥੇ ਵੀ ਕਿਤੇ ਸੰਤ ਲਫ਼ਜ਼ ਆਇਆ ਵਾ, ਬ੍ਰਹਮ ਗਿਆਨੀ ਲਫ਼ਜ਼ ਆਇਆ ਵਾ, ਉਹ ਕੇਵਲ ਇੱਕ ਅਕਾਲ ਪੁਰਖ ਵਾਸਤੇ ਆਇਆ ਵਾ, ਕਿਸੇ ਦੇਹਧਾਰੀ ਸੰਤ ਵਾਸਤੇ ਨਹੀਂ ਆਇਆ। ਤੇ ਇਹ ਗੱਲਾਂ ਸਾਡੇ ਨਾਮੀ ਰਾਗੀਆਂ, ਸਾਡੇ ਨਾਮੀ ਢਾਡੀਆਂ ਨੂੰ ਸਾਰਿਆਂ ਨੂੰ ਪਤਾ ਵਾ, ਪਰ ਤਾਂ ਵੀ ਇਹਨਾਂ ਡੇਰਿਆਂ ਤੇ ਜਾ ਕੇ ਕਥਾ ਕੀਰਤਨ ਕਰਦੇ ਕਿਉਂ ਆ? ਕਿਉਂਕਿ ਗੱਲ ਸਾਰੀ ਲਿਫਾਫਿਆਂ ਦੀ, ਗੱਲ ਸਾਰੀ ਸਟੇਜਾਂ ਦੀ, ਲਿਫਾਫੇ ਮੋਟੇ ਮਿਲਦੇ ਆ। ਹੁਣ ਮੰਨ ਲਓ ਸ਼ਬਦ ਕੀ ਆ, ਪੰਕਤੀ ਕੀ ਆ? ਬ੍ਰਹਮ ਗਿਆਨੀ ਸਭ ਸ੍ਰਿਸ਼ਟ ਕਾ ਕਰਤਾ। ਸਵਾਲ ਆ ਇੱਕ ਕਿ ਸ੍ਰਿਸ਼ਟੀ ਬਣਾਉਣ ਵਾਲਾ ਤੁਹਾਡਾ ਬਾਬਾ ਵਾ? ਬ੍ਰਹਮ ਗਿਆਨੀ ਸਦ ਜੀਵੇ ਨਹੀਂ ਮਰਦਾ। ਸਵਾਲ ਇਹ ਆ ਵੀ ਬਾਣੀ ਕਹਿ ਰਹੀ ਆ ਵੀ ਜੋ ਆਇਆ ਸੋ ਚੱਲਸੀ, ਸਭ ਕੋਈ ਆਈ ਵਾਰੀ ਹੈ। ਤੇ ਸਾਡਾ ਪ੍ਰਚਾਰਕ ਵਿਆਖਿਆ ਕਰ ਰਿਹਾ ਕਿ ਬ੍ਰਹਮ ਗਿਆਨੀ ਸਦ ਜੀਵੇ ਨਹੀਂ ਮਰਦਾ। ਉਹ ਬੇਨਤੀ ਕਰਾਂ, ਉਹ ਬ੍ਰਹਮ ਗਿਆਨੀ ਇੱਕ ਅਕਾਲ ਪੁਰਖ ਆ। ਅਗਲੀ ਪੰਕਤੀ ਪੜ੍ਹਿਓ, ਬ੍ਰਹਮ ਗਿਆਨੀ ਆਪ ਪਰਮੇਸ਼ਰ। ਸੰਤ ਦੀ ਸਿਫਤ ਕੀਤੀ ਆ, ਬ੍ਰਹਮ ਗਿਆਨੀ ਦੀ ਸਿਫਤ ਕੀਤੀ ਆ, ਪਰ ਜਿੱਥੇ ਸੰਤ ਬ੍ਰਹਮ ਗਿਆਨੀ ਜਿੱਥੇ ਕਿਹਾ ਗਿਆ ਵਾ, ਉਹ ਇੱਕ ਅਕਾਲ ਪੁਰਖ ਨੂੰ ਕਿਹਾ ਗਿਆ ਵਾ, ਨਾ ਕਿ ਕਿਸੇ ਦੇਹਧਾਰੀ ਬਾਬੇ ਨੂੰ। ਨੰਬਰ 2, ਸਾਡੇ ਲੋਕ ਹੁਣ ਸਵਾਲ ਕਰਨਗੇ ਕੀ ਦੁਨੀਆ ਦੇ ਸੰਤ ਹੁੰਦੇ ਆ? ਬਿਲਕੁਲ ਹੁੰਦੇ ਆ, ਪਰ ਆਪਾਂ ਸੰਤ ਕਿਹਨਾਂ ਨੂੰ ਮੰਨਦੇ ਆ? ਦੇਹਧਾਰੀਆਂ ਨੂੰ। ਸਾਡੇ ਅਕੋਰਡਿੰਗ ਸੰਤ ਕੌਣ ਆ? ਜਿਹਦਾ ਲੰਮਾ ਝੱਗਾ ਹੋਵੇ, ਪੈਰੀਂ ਖੜਾਵਾਂ ਹੋਣ, ਚਿੱਟਾ ਪਰਨਾ ਹੋਵੇ, ਇੱਕ ਹੱਥ 'ਚ ਮਾਲਾ ਹੋਵੇ, ਇੱਕ ਹੱਥ ਦੇ ਵਿੱਚ ਲੋਟਾ ਹੋਵੇ। ਅਸੀਂ ਮਾਫ ਕਰਨਾ ਸੰਤ ਉਹਨਾਂ ਨੂੰ ਮੰਨਦੇ ਆ। ਪਰ ਸੰਤ ਦੀ ਕੋਈ ਵਰਦੀ ਨਹੀਂ ਹੁੰਦੀ। ਸੰਤ ਹਰ ਉਹ ਇੱਕ ਬੰਦਾ ਵਾ ਜਿਹੜਾ ਬੰਦਾ ਦਹਾਂ ਨੌਹਾਂ ਦੀ ਕਿਰਤ ਕਰਦਾ ਵਾ, ਕਿਰਤੀ ਬੰਦਾ ਸੰਤ ਆ, ਨਾ ਕਿ ਲੰਮੇ ਝੱਗੇ ਵਾਲਾ ਡੇਰੇਦਾਰ ਬਾਬਾ। ਗੁਰੂ ਨਾਨਕ ਸਾਹਿਬ ਮਹਾਰਾਜ ਦਾ ਸਿਧਾਂਤ ਪੜ੍ਹਿਓ, ਕਿਰਤ ਕਰੋ, ਨਾਮ ਜਪੋ, ਵੰਡ ਛਕੋ। ਤੇ ਇਹ ਬਾਬੇ ਕਿਰਤ ਤੋਂ ਭਗੌੜੇ ਹੋਏ ਆ, ਗ੍ਰਸਤ ਤੋਂ ਭਗੌੜੇ ਹੋਏ ਆ। ਕੀ ਇਹ ਸੰਤ ਆ? ਇਹ ਸੰਤ ਨਹੀਂ ਆ। ਗੁਰਬਾਣੀ ਦੇ ਅਕੋਰਡਿੰਗ ਸੰਤ ਉਹ ਆ ਜਿਹੜਾ ਦਹਾਂ ਨੌਹਾਂ ਦੀ ਕਿਰਤ ਕਰੇ, ਕਿਸੇ ਦਾ ਹੱਕ ਨਾ ਖਾਵੇ, ਜਿਹੜਾ ਕਿਸੇ ਨੂੰ ਮਾੜਾ ਨਾ ਬੋਲੇ, ਸਾਰਿਆਂ ਦਾ ਇੱਜ਼ਤ ਕਰੇ, ਵੱਡੀ ਮਾਂ ਬਰਾਬਰ ਸਮਝੇ, ਬਰਾਬਰ ਦੀ ਭੈਣ ਬਰਾਬਰ ਸਮਝੇ, ਛੋਟੀ ਧੀ ਬਰਾਬਰ ਸਮਝੇ, ਉਹ ਸਭ ਤੋਂ ਵੱਡਾ ਸੰਤ ਆ। ਤੇ ਮਾਫ ਕਰਨਾ, ਜਿਹੜੇ ਆਪਣੇ ਡੇਰਿਆਂ ਦੇ ਵਿੱਚ ਰੇਪ ਕਰ ਰਹੇ ਆ, ਕੀ ਉਹ ਸੰਤ ਹੋ ਸਕਦੇ ਆ? ਕਦੀ ਨਹੀਂ, ਉਹ ਕਦੀ ਸੰਤ ਨਹੀਂ ਹੋ ਸਕਦੇ।
ਜਿਨ੍ਹਾਂ ਨੂੰ ਗੁਰਬਾਣੀ ਸੰਤ ਮੰਨਦੀ ਆ, ਉਹਨਾਂ ਨੂੰ ਤੁਸੀਂ ਸੰਤ ਨਹੀਂ ਮੰਨਦੇ, ਤੇ ਜਿਨ੍ਹਾਂ ਨੂੰ ਤੁਸੀਂ ਸੰਤ ਮੰਨਦੀ, ਉਹਨਾਂ ਨੂੰ ਗੁਰਬਾਣੀ ਸੰਤ ਨਹੀਂ ਮੰਨਦੀ। ਤੁਸੀਂ ਸੰਤ ਕਿਹਨਾਂ ਨੂੰ ਮੰਨਦੇ ਹੋ? ਅੱਜ ਜਿਨ੍ਹਾਂ ਨੇ ਮੈਂ ਹੁਣੇ ਗੱਲ ਕਰਕੇ ਆਇਆ, ਜਿਨ੍ਹਾਂ ਨੇ ਬਲਾਤਕਾਰ ਕੀਤੇ, ਇਹਨਾਂ ਨੂੰ ਗੁਰਬਾਣੀ ਸੰਤ ਨਹੀਂ ਕਹਿੰਦੀ। ਗੁਰਬਾਣੀ ਇਹਨਾਂ ਨੂੰ ਕੀ ਕਹਿੰਦੀ ਆ? ਗੁਰਬਾਣੀ ਕਹਿੰਦੀ ਗਜ ਸਾਢੇ ਤੈ ਤੈ ਧੋਤੀਆਂ ਤੇਰੇ ਪਾਇਣ ਤੱਗ, ਗਲੀ ਜਿੰਨਾ ਜਪ ਮਾਲੀਆਂ ਲੋਟੇ ਹੱਥ ਨਿਬੱਗ, ਓਏ ਹਰ ਕੇ ਸੰਤ ਨਾ ਆਖੀਐ ਬਨਾਰਸ ਕੇ ਠੱਗ। ਤੇ ਮੈਂ ਸੋਚ ਰਿਹਾ ਹਾਂ, ਭਗਤ ਕਬੀਰ ਸਾਹਿਬ ਜੇਕਰ ਅੱਜ ਬਾਣੀ ਉਚਾਰਦੇ, ਅੱਜ ਉਹ ਕੀ ਕਹਿੰਦੇ? ਗਜ ਸਾਢੇ ਤੈਂ ਤੈਂ ਧੋਤੀਆਂ, ਅੱਜ ਉਹ ਧੋਤੀਆਂ ਨਾ ਲਿਖਦੇ। ਜੇ ਅੱਜ ਬਾਣੀ ਉਚਾਰਦੇ, ਅੱਜ ਉਹ ਲੰਮੇ ਲੰਮੇ ਕਛਹਿਰੇ ਲਿਖਦੇ। ਤੇਰੇ ਪਾਇਣ ਤੱਗ, ਜੇ ਅੱਜ ਬਾਣੀ ਉਚਾਰਦੇ, ਅੱਜ ਤੱਗ ਨਾ ਲਿਖਦੇ, ਅੱਜ ਉਹ ਗਾਤਰੇ ਲਿਖਦੇ। ਗਲੀ ਜਿੰਨਾ ਜਪ ਮਾਲੀਆਂ ਲੋਟੇ ਹੱਥ ਨਿਬੱਗ। ਤੁਸੀਂ ਆਪਣੇ ਲਾਗੇ ਬੰਨੇ ਧਿਆਨ ਮਾਰ ਲਓ, ਆਪਣੇ ਤੁਹਾਡੇ ਡੇਰੇਦਾਰ ਬਾਬੇ ਹੋਣ, ਕਿੰਨੇ ਬਾਬੇ ਆਪਣੇ ਹੱਥ ਦੇ ਵਿੱਚ ਮਾਲਾ ਰੱਖਦੇ ਆ ਤੇ ਕਿੰਨੇ ਆਪਣੇ ਹੱਥਾਂ ਦੇ ਵਿੱਚ ਲੋਟੇ ਰੱਖਦੇ ਆ। ਓਏ ਹਰ ਕੇ ਸੰਤ ਨਾ ਆਖੀਐ ਬਨਾਰਸ ਕੇ ਠੱਗ। ਕਿ ਇਹਨਾਂ ਨੂੰ ਹਰੀ ਅਕਾਲ ਪੁਰਖ ਵਾਹਿਗੁਰੂ ਦੇ ਸੰਤ ਨਾ ਆਖੋ, ਇਹ ਕੀ ਨੇ? ਬਨਾਰਸ ਕੇ ਠੱਗ। ਤਾਂ ਮੈਂ ਸੋਚ ਰਿਹਾ ਹਾਂ, ਜੇਕਰ ਭਗਤ ਕਬੀਰ ਸਾਹਿਬ ਅੱਜ ਹੁੰਦੇ, ਬਾਣੀ ਅੱਜ ਉਚਾਰਦੇ, ਤੇ ਅੱਜ ਉਹ ਬਨਾਰਸ ਕੇ ਠੱਗ ਨਾ ਕਹਿੰਦੇ, ਅੱਜ ਸਾਡੇ ਪੰਜਾਬ ਕੇ ਠੱਗ ਕਹਿੰਦੇ। ਹੁਣ ਇੰਨੀ ਕਿਸੇ ਨੇ ਵਿਆਖਿਆ ਕਰਕੇ ਸੁਣਾਤੀ ਤੇ ਪਤਾ ਕੀ ਆਖਣਾ ਵਾ? ਹਾਏ, ਇਹਨਾਂ ਨੇ ਸੰਤਾਂ ਦੀ ਨਿੰਦਿਆ ਕਰਤੀ, ਇਹਨਾਂ ਨੇ ਮਹਾਂਪੁਰਖਾਂ ਨੂੰ ਮਾੜਾ ਕਹਿ ਦਿੱਤਾ। ਭਗਤ ਕਬੀਰ ਸਾਹਿਬ ਅਗਲੀ ਪੰਕਤੀ 'ਚ ਕੀ ਕਹਿੰਦੇ ਆ? ਉਹ ਕਹਿੰਦੇ ਐਸੇ ਸੰਤ ਨਾ ਮੋਕੋ ਭਾਵੇਂ, ਆਂਦਾ ਇਦਾਂ ਦੇ ਸੰਤ ਨਹੀਂ ਸਾਨੂੰ ਭਾਉਂਦੇ ਜਿਹੜੇ ਡਾਲਾ ਸਿਓ ਪੇਡਾਂ ਗਟਕਾਵੇਂ, ਜਿਹੜੇ ਟਾਹਣੀਆਂ ਨਹੀਂ ਖਾਂਦੇ, ਪੂਰਾ ਦਾ ਪੂਰਾ ਰੁੱਖ ਹੀ ਖਾ ਜਾਂਦੇ ਆ। ਬਕਾਇਦਾ ਜਿਹੜੇ ਇੱਕ ਪਰਿਵਾਰ ਦਾ ਜੀ ਨਹੀਂ ਖਾਂਦੇ, ਪੂਰਾ ਦਾ ਪੂਰਾ ਟੱਬਰ ਹੀ ਹੜੱਪ ਕਰ ਜਾਂਦੇ ਆ। ਇੱਥੇ ਗੱਲ ਉਹੋ ਜਿਹੀ ਦੀ ਕੀਤੀ ਆ। ਤੁਸੀਂ ਧਿਆਨ ਮਾਰ ਲਓ, ਇੱਕ ਬਾਪ ਆਪਣੀ ਧੀ ਨੂੰ, ਇੱਕ ਪਤੀ ਆਪਣੀ ਪਤਨੀ ਨੂੰ, ਇੱਕ ਭਰਾ ਆਪਣੀ ਭੈਣ ਨੂੰ ਲੈ ਕੇ ਇਹਨਾਂ ਡੇਰਿਆਂ ਤੇ ਜਾਂਦਾ ਸੀ। ਇਹਨਾਂ ਸਾਧਾਂ ਦੀਆਂ ਕਰਤੂਤਾਂ ਕਿਤੇ ਜੱਗ ਜ਼ਾਹਰ ਨਾ ਹੋ ਜਾਣ। ਇਹਨਾਂ ਸਾਧਾਂ ਨੇ ਜਦੋਂ ਕੁਕਰਮ ਕੀਤੇ, ਇਹਨਾਂ ਦੀਆਂ ਕਰਤੂਤਾਂ ਕਿਤੇ ਜੱਗ ਜ਼ਾਹਰ ਨਾ ਹੋ ਜਾਣ। ਇਹਨਾਂ ਨੇ ਪਿਓ ਵੀ ਮਰਵਾਤੇ, ਭਰਾ ਵੀ ਮਰਵਾਤੇ, ਘਰ ਵਾਲੇ ਵੀ ਮਰਵਾਤੇ, ਘਰ ਵਾਲੀਆਂ ਮਰਵਾਤੀਆਂ। ਤੇ ਗੱਲ ਉੱਥੇ ਆ ਗਈ ਨਾ ਕਿ ਡਾਲਾ ਸਿਓ ਪੇਡਾਂ ਗਟਕਾਵੇਂ, ਗਟਕਾ ਗਏ ਨਾ ਫਿਰ। ਕੇਵਲ ਇੱਕ ਗੱਲ ਤੋਂ ਗਟਕਾ ਗਏ ਕਿ ਕਿਤੇ ਸਾਡੀ ਸੱਚਾਈ ਦੁਨੀਆ ਦੇ ਸਾਹਮਣੇ ਨਾ ਆ ਜਾਵੇ। ਸਾਨੂੰ ਕਈ ਲੋਕੀ ਪਤਾ ਕੀ ਕਹਿੰਦੇ ਆ? ਇਹਨਾਂ ਦਾ ਕੰਮ ਹੀ ਆ ਨਿੰਦਿਆ ਕਰਨਾ। ਮੈਂ ਬੇਨਤੀ ਕਰਾਂ, ਜਿਹੜੇ ਲੋਕ ਸਾਨੂੰ ਇਹ ਗੱਲ ਕਹਿੰਦੇ ਆ ਨਾ, ਇਹਦਾ ਮਤਲਬ ਅਸੀਂ ਇਹ ਚੀਜ਼ ਫੀਲ ਕਰਦੇ ਆ ਕਿ ਇਹ ਗੱਲ ਸਾਡੀ ਉਹਨਾਂ ਬੰਦਿਆਂ ਨੂੰ ਮਾੜੀ ਲੱਗੀ ਆ ਜਿਹੜੇ ਸਾਨੂੰ ਨਿੰਦਕ ਕਹਿੰਦੇ ਆ। ਇਹ ਗੱਲ ਸਾਡੀ ਉਹਨਾਂ ਨੂੰ ਕੌੜੀ ਲੱਗੀ ਆ ਤੇ ਅਸੀਂ ਦੁਖੀ ਨਹੀਂ ਹੁੰਦੇ, ਸਗੋਂ ਅਸੀਂ ਮਨੇ ਮਨ ਅੰਦਰ ਹੀ ਅੰਦਰ ਖੁਸ਼ ਹੁੰਦੇ ਆ। ਕੀ ਸੋਚ ਕੇ ਖੁਸ਼ ਹੁੰਦੇ ਆ? ਕਿ ਸਾਡੀ ਗੱਲ ਇਹਨਾਂ ਨੂੰ ਮਾੜੀ ਲੱਗੀ ਆ, ਕੌੜੀ ਲੱਗੀ ਆ, ਤੇ ਕੌੜੀ ਦਵਾਈ ਜ਼ਿਆਦਾ ਅਸਰ ਕਰਦੀ ਆ।
ਕਿੰਨੀਆਂ ਇਹਨਾਂ ਬਾਬਿਆਂ ਦੀਆਂ ਸੱਚਾਈਆਂ ਸਾਹਮਣੇ ਆਈਆਂ। ਉਹ ਤੁਹਾਨੂੰ ਪਤਾ ਕਿ ਬਾਬੇ ਨੂੰ ਪਿੱਛੇ ਸੁਪਨਾ ਆਇਆ ਵਿਆਹ ਦਾ, ਉਹ ਕੀ ਕਹਿੰਦਾ ਪਿਆ ਸੀ? ਆਂਦਾ ਮੈਂ ਰਾਤੀ ਸੁੱਤਾ, ਸੁਪਨੇ ਜਾਂਦਾ ਮੈਨੂੰ, ਆਂਦਾ ਮੈਂ ਰਾਤੀ ਸੁੱਤਾ, ਸੁਪਨੇ ਜਾਂਦਾ ਮੇਰਾ ਵਿਆਹ ਹੋ ਗਿਆ। ਆਂਦਾ ਮੇਰੀ ਉਮਰ 60 ਸਾਲ ਦੀ ਆ। ਕਿ ਭਾਈ ਤੁਹਾਡੇ ਦਿਮਾਗ ਦੇ ਵਿੱਚ ਜੇਕਰ ਐਡੀ ਗੰਦਗੀ ਭਰੀ ਆ ਤੇ ਮੂੰਹ 'ਚ ਜ਼ਬਾਨ ਪਾ ਕੇ ਜਿੱਥੇ ਬੋਲਣ ਹਾਰ ਗਿਆ ਤਿੱਥੇ ਚੰਗੀ ਚੁੱਪ, ਮੂੰਹ 'ਚ ਜ਼ਬਾਨ ਪਾ ਕੇ ਚੁੱਪ ਹੀ ਕੀਤੇ ਰਹੋ। ਪਰ ਕਮਾਲ ਦੀ ਗੱਲ, ਬਾਬਾ ਜੀ ਦੁਨੀਆ ਦੇ ਸਾਹਮਣੇ ਇਹੋ ਜਿਹੀ ਗੱਲ ਕਰ ਰਹੇ ਵੀ ਸਾਨੂੰ ਸੁਪਨਾ ਆਇਆ, ਸਾਡਾ ਸੁਪਨੇ 'ਚ ਵਿਆਹ ਹੋ ਗਿਆ। ਪੁੱਛੋ ਵੀ ਆਹ ਕਥਾ ਸੰਗਤ ਦੇ ਵਿੱਚ ਸੁਣਾਈ ਜਾਣ ਵਾਲੀ ਹੈ। ਹੁਣ ਮੇਰੇ ਮਨ ਦਾ ਇੱਕ ਸਵਾਲ ਆ, ਇਹ ਗੱਲ ਭਾਈ ਧੂੰਦਾ ਜੀ ਨੇ ਵੀ ਕੀਤੀ ਸੀ, ਮੇਰੇ ਪ੍ਰੋਫੈਸਰ ਸਾਹਿਬ ਨੇ, ਕਿ ਇਹ ਸੁਪਨਾ ਬਾਬਾ ਜੀ ਨੂੰ ਆਇਆ, ਕਿਤੇ ਇਹੀ ਸੁਪਨਾ ਕਿਸੇ ਰਾਗੀ ਨੂੰ ਆਇਆ ਹੁੰਦਾ, ਕਿਸੇ ਢਾਡੀ ਨੂੰ, ਕਿਸੇ ਪ੍ਰਚਾਰਕ ਨੂੰ, ਕਵੀਸ਼ਰ ਨੂੰ ਆਇਆ ਹੁੰਦਾ, ਤੇ ਉਹ ਵਿਚਾਰਾ ਕਿਤੇ ਸੰਗਤ ਦੇ ਵਿੱਚ ਐਦਾਂ ਦੀ ਗੱਲ ਕਰ ਬਹਿੰਦਾ, ਤੇ ਸੰਗਤਾਂ ਨੇ ਪਤਾ ਕੀ ਆਖਣਾ ਸੀ? ਸਾਡੀਆਂ ਭਾਵਨਾਵਾਂ ਨੂੰ ਠੇਸ ਪਹੁੰਚੀ ਆ। ਪਰ ਕਮਾਲ ਦੀ ਗੱਲ ਆ, ਉੱਥੇ ਭਾਵਨਾਵਾਂ ਨੂੰ ਹੋਇਆ ਕੱਖ ਨਹੀਂ, ਬਾਬਾ ਜੀ ਐਡੀ ਅਸ਼ਲੀਲ ਕਥਾ ਸੰਗਤ ਦੇ ਸਾਹਮਣੇ ਕਰ ਗਏ। ਉੱਥੇ ਮਾਫ ਕਰਨਾ, ਕਿਸੇ ਦੀ ਭਾਵਨਾ ਨਹੀਂ ਭੜਕੀ। ਤੇ ਇਹ ਬਾਬੇ ਅਕਸਰ ਦਾਅਵਾ ਕੀ ਕਰਦੇ ਆ? ਇਹ ਬਾਬੇ ਦਾਅਵਾ ਕਰਦੇ ਆ ਕਿ ਅਸੀਂ ਛੜੇ ਰਹਿ ਕੇ ਬੜਾ ਵੱਡਾ ਧਰਮ ਦਾ ਕੰਮ ਕਰਦੇ ਆ। ਮੈਂ ਬੇਨਤੀ ਕਰਾਂ, ਗੁਰੂ ਨਾਨਕ ਦੇਵ ਜੀ ਪਾਤਸ਼ਾਹ ਮਹਾਰਾਜ ਵਾਸਤੇ ਰਿਸ਼ਤਾ ਆਇਆ ਸੀ ਤੇ ਪਿਤਾ ਮਹਿਤਾ ਕਾਲੂ ਜੀ ਗੁਰੂ ਨਾਨਕ ਸਾਹਿਬ ਨੂੰ ਪੁੱਛਦੇ ਆ ਕਿ ਨਾਨਕ ਪੁੱਤਰ, ਤੇਰੇ ਵਾਸਤੇ ਰਿਸ਼ਤਾ ਆਇਆ ਵਾ, ਹਾਂ ਕਰਨੀ ਆ? ਤੇ ਅੱਗੇ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਪਿਤਾ ਜੀ ਨੂੰ ਕੀ ਜਵਾਬ ਦਿੱਤਾ? ਉਹ ਆਂਹਦੇ ਪਿਤਾ ਜੀ ਬਿਲਕੁਲ ਹਾਂ ਕਰਨੀ ਹੈ। ਉਹ ਆਂਹਦੇ ਇੱਕ ਸਮਾਂ ਉਹ ਸੀ ਜਦੋਂ ਰਿਸ਼ਤਾ ਤੁਹਾਡੇ ਵਾਸਤੇ ਆਇਆ ਸੀ, ਅੱਜ ਉਹ ਸਮਾਂ ਰਿਸ਼ਤਾ ਮੇਰੇ ਵਾਸਤੇ ਆਇਆ ਵਾ, ਜੇਕਰ ਤੁਸੀਂ ਹਾਂ ਕੀਤੀ ਸੀ ਤਾਂ ਮੈਂ ਵੀ ਤੁਹਾਡਾ ਪੁੱਤਰ ਹੋਣ ਦੇ ਨਾਤੇ ਮੈਂ ਵੀ ਹਾਂ ਕਰਾਂਗਾ। ਤੇ ਦੱਸੋ ਫਿਰ, ਛੜੇ ਰਹਿਣਾ, ਵਿਆਹ ਨਾ ਕਰਾਉਣਾ ਆਪਣੀ ਮਨਮਰਜ਼ੀ ਹੋ ਸਕਦੀ ਹੈ, ਪਰ ਜੇਕਰ ਕੋਈ ਬੰਦਾ ਇਹ ਗੱਲ ਕਵੇ ਕਿ ਮੈਂ ਛੜਾ ਰਹਿ ਕੇ ਬੜਾ ਵੱਡਾ ਧਰਮ ਦਾ ਕੰਮ ਕਰ ਰਿਹਾ ਵਾਂ, ਤੇ ਇਹਨੂੰ ਬਾਣੀ ਪਖੰਡ ਦੱਸਦੀ ਹੈ। ਤੁਸੀਂ ਧਿਆਨ ਮਾਰੋ, 10 ਪਾਤਸ਼ਾਹੀਆਂ ਨੇ, 10 ਪਾਤਸ਼ਾਹੀਆਂ ਦੇ ਵਿੱਚੋਂ ਸਵਾਏ ਗੁਰੂ ਹਰਕ੍ਰਿਸ਼ਨ ਪਾਤਸ਼ਾਹ ਨੂੰ ਛੱਡ ਕੇ 9 ਦੀਆਂ 9 ਪਾਤਸ਼ਾਹੀਆਂ ਗ੍ਰਸਤੀ ਨੇ। ਉਹ ਵੀ ਗੁਰੂ ਹਰਕ੍ਰਿਸ਼ਨ ਪਾਤਸ਼ਾਹ ਕਿਉਂ ਨਹੀਂ? ਉਹਨਾਂ ਦੀ ਕੇਵਲ ਉਮਰ ਛੋਟੀ ਹੈ, ਬਾਕੀ 9 ਦੀਆਂ 9 ਪਾਤਸ਼ਾਹੀਆਂ ਗ੍ਰਸਤੀ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਮਹਾਂਪੁਰਖਾਂ ਦੀ, ਜਿੰਨਿਆਂ ਮਹਾਂਪੁਰਖਾਂ ਦੀ ਬਾਣੀ ਦਰਜ ਆ, ਸਾਰੇ ਦੇ ਸਾਰੇ ਮਹਾਂਪੁਰਖ ਗ੍ਰਸਤੀ ਨੇ।
ਭਾਈ ਗੁਰਦਾਸ ਜੀ ਦਾ ਇੱਕ ਮੈਂ ਕਵਿਤਾ ਆਪ ਜੀ ਨਾਲ ਸਾਂਝਾ ਕਰਾਂ। ਜੈਸੇ ਸਰ ਸਰਤਾ ਸਕਲ ਮੈਂ ਸਮੁੰਦਰ ਬੜੋ, ਮੇਰ ਮੈਂ ਸੁਮੇਰ ਬੜੋ, ਜਗਤ ਬਖਾਨ ਹੈ। ਤਰਵਰ ਬਿਖੈ ਜੈਸੇ ਚੰਦਨ ਬਿਰਖ ਬੜੋ, ਧਾਤ ਮੈਂ ਕਣਕ ਅਤ ਊਤਮ ਕੈ ਮਾਨ ਹੈ। ਪੰਛੀਆਂ ਮੈਂ ਹੰਸ ਮਿਰਗ ਰਾਜਨ ਮੈਂ ਸਾਰਦੂਲ, ਰਾਗਨ ਮੈਂ ਸ੍ਰੀ ਰਾਗ ਪਾਰਸ ਪਖਾਨ ਹੈ। ਗਿਆਨਨ ਮੈਂ ਗਿਆਨ ਅਰ ਧਿਆਨਨ ਮੈਂ ਧਿਆਨ ਗੁਰ, ਸਕਲ ਧਰਮ ਮੈਂ ਗ੍ਰਸਤ ਪ੍ਰਧਾਨ ਹੈ। ਭਾਈ ਗੁਰਦਾਸ ਜੀ ਦੇ ਕਬਿੱਤ ਦੇ ਵਿੱਚ ਲਿਖੀ ਇਹ ਬਾਣੀ। ਭਾਈ ਗੁਰਦਾਸ ਜੀ ਦਾ ਕਬਿੱਤ ਆਏ, ਸਕਲ ਧਰਮ ਮੈਂ ਗ੍ਰਸਤ ਪ੍ਰਧਾਨ ਹੈ। ਤੁਸੀਂ ਧਿਆਨ ਦਿੱਤਾ ਹੋਵੇ, ਇੱਕ ਸਮਾਂ ਉਹ ਹੋਇਆ ਕਰਦਾ ਹੈ ਜਦੋਂ ਸਾਡੇ ਲੋਕ ਪਰ ਦੂਜਿਆਂ ਮਜ਼ਹਬਾਂ ਦੇ ਵਿੱਚ, ਇੱਕ ਸਮਾਂ ਉਹ ਹੋਇਆ ਕਰਦਾ ਸੀ ਜਦੋਂ ਲੋਕ ਆਪਣਾ ਘਰ ਪਰਿਵਾਰ ਛੱਡ ਦਿੰਦੇ ਸੀ, ਘਰ ਪਰਿਵਾਰ ਛੱਡ ਕੇ ਜੰਗਲਾਂ ਦੇ ਵਿੱਚ ਜਾ ਕੇ ਸਮਾਧੀਆਂ ਲਾਉਂਦੇ ਸੀ, ਪਹਾੜਾਂ ਤੇ ਚੜ੍ਹ ਕੇ ਇੱਕ ਲੱਤ ਤੇ ਖਲੋ ਕੇ ਸਮਾਧੀਆਂ ਲਾਉਂਦੇ ਸੀ। ਕੀ ਸੋਚਦੇ ਸੀ? ਕਿ ਸਾਨੂੰ ਇੱਥੇ ਐਨੂੰ ਰੱਬ ਮਿਲ ਜੂਗਾ। ਜੰਗਲਾਂ ਦੇ ਵਿੱਚ ਜਾ ਕੇ ਸਮਾਧੀਆਂ ਲਾਉਂਦੇ ਸੀ। ਪਰ ਗੁਰੂ ਸਾਹਿਬ ਬਾਣੀ ਦਾ ਵਾਕ ਕੀ ਆ ਕਿ ਕਾਹੇ ਰੇ ਬਨ ਖੋਜਣ ਜਾਈ, ਸਰਬ ਨਿਵਾਸੀ ਸਦਾ ਅਲੇਪਾ ਤੋਹੀ ਸੰਗ ਸਮਾਈ। ਕਾਹੇ ਰੇ ਬਨ ਖੋਜਣ ਜਾਈ, ਭਾਵ ਕਿ ਬਨ ਕਹਿੰਦੇ ਜੰਗਲ ਨੂੰ। ਤੂੰ ਜੰਗਲਾਂ ਦੇ ਵਿੱਚ ਕੀ ਲੱਭਣ ਤੁਰਿਆ ਫਿਰਦਾ ਵਾ? ਕਾਹੇ ਰੇ ਬਨ ਖੋਜਣ ਜਾਈ, ਸਰਬ ਨਿਵਾਸੀ ਸਦਾ ਅਲੇਪਾ ਤੋਹੀ ਸੰਗ ਸਮਾਈ। ਜਿਹਨੂੰ ਤੂੰ ਜੰਗਲਾਂ ਦੇ ਵਿੱਚ ਲੱਭਦਾ ਫਿਰਦਾ ਵਾ, ਉਹ ਤੇਰੇ ਅੰਦਰ ਵਸਿਆ ਹੋਇਆ ਵਾ। ਤੋਹੀ ਸੰਗ ਸਮਾਈ। ਸਾਡੇ ਕੋਲ ਮੈਂ ਬੇਨਤੀ ਕਰਾਂ, ਸਭ ਤੋਂ ਵੱਡਾ ਖਜ਼ਾਨਾ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਮੌਜੂਦ ਸੀ, ਜਿਹਨੂੰ ਸਿੱਖ ਆਪ ਬਾਣੀ ਪੜ੍ਹਦਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੋਂ ਤੇ ਸਿੱਖ ਨੂੰ ਪਤਾ ਲੱਗਦੀ ਸਿੱਖੀ ਦੀ ਡੈਫੀਨੇਸ਼ਨ ਕੀ ਆ। ਪਰ ਮਾਫ ਕਰਨਾ, ਇਹਨਾਂ ਸਾਧਾਂ ਨੇ ਸਿੱਖ ਨੂੰ ਗੁਰੂ ਗ੍ਰੰਥ ਸਾਹਿਬ ਵਾਲੇ ਬੰਨੇ ਜਾਣ ਹੀ ਨਹੀਂ ਦਿੱਤਾ, ਜਾਣ ਹੀ ਨਹੀਂ ਦਿੱਤਾ। ਇਹਨਾਂ ਨੇ ਕੀ ਕਹਿ ਛੱਡਿਆ ਕਿ ਜੇਕਰ ਬਾਣੀ ਪੜ੍ਹਾਉਣੀ ਆ, ਸਾਡੇ ਕੋਲੋਂ ਬਾਣੀ ਪੜ੍ਹਾਓ, ਸਾਡੇ ਕੋਲੋਂ ਬਾਣੀ ਪੜ੍ਹਾਓ। ਜੇਕਰ ਤੁਸੀਂ ਆਪ ਬਾਣੀ ਪੜ੍ਹੋਗੇ ਤੁਹਾਨੂੰ ਬਾਣੀ ਦਾ ਫਲ ਨਹੀਂ ਮਿਲਣਾ। ਬਾਣੀ ਪਰ ਜੇਕਰ ਬਾਣੀ ਪੜ੍ਹ ਲਈ ਜਾਵੇ ਤੇ ਬਾਣੀ ਦੇ ਵਿੱਚ ਲਿਖਿਆ ਆ ਰਿਹਾ ਵਾ ਕਿ ਸੰਸਾਰ ਤੇ ਆਪਾਂ ਕੀ ਲੈਣ ਆਏ ਆ? ਆਇਓ ਸੁਣਨ ਪੜ੍ਹਨ ਕੋ ਬਾਣੀ। ਆਏ ਕੀ ਲੈਣ ਆ? ਬਾਣੀ ਪੜ੍ਹਨ ਆਏ ਆ, ਬਾਣੀ ਸੁਣਨ ਆਏ ਆ। ਪਰ ਮਾਫ ਕਰਨਾ, ਸਾਨੂੰ ਡੇਰੇਦਾਰ ਸਾਧਾਂ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਘੇਰੇ ਘੇਰੇ ਇੰਨਾ ਕੁਝ ਖੜਾ ਕਰ ਦਿੱਤਾ ਕਿ ਆਮ ਸਰੋਤਾ ਗੁਰੂ ਸਾਹਿਬ ਤੱਕ ਪਹੁੰਚ ਹੀ ਨਾ ਸਕੇ। ਇੱਥੇ ਹਰ ਇੱਕ ਸਿੱਖ ਨੂੰ ਜਾਗਣਾ ਪਏਗਾ, ਹਰ ਇੱਕ ਸਿੱਖ ਨੂੰ ਆਪ ਬਾਣੀ ਪੜ੍ਹਨੀ ਪਏਗੀ, ਆਪ ਅਰਥ ਕੱਢਣਾ ਪਏਗਾ ਕਿ ਬਾਣੀ ਨੇ ਸਾਨੂੰ ਸਿੱਖਿਆ ਕੀ ਦਿੱਤੀ ਆ।
ਬਾਕੀ ਇੱਕ ਮੈਂ ਲਾਸਟ ਤੇ ਬੇਨਤੀ ਕਰਾਂ, ਆਪਣੀਆਂ ਧੀਆਂ ਨੂੰ ਜੇਕਰ ਲੈ ਕੇ ਜਾਣਾ ਵਾ ਤੇ ਗੁਰੂ ਘਰ ਲੈ ਕੇ ਜਾਓ। ਇਹ ਧੀ ਬੜੇ ਵੱਡੇ ਭਾਗਾਂ ਨਾਲ ਮਿਲਦੀ ਆ, ਇਹ ਬੱਚੀ ਬੜੇ ਵੱਡੇ ਭਾਗਾਂ ਦੇ ਨਾਲ ਮਿਲਦੀ ਆ। ਆਪਣੀ ਧੀ ਨੂੰ ਜੇਕਰ ਕਿਤੇ ਲੈ ਕੇ ਜਾਣਾ ਵਾ, ਗੁਰੂ ਘਰ ਲੈ ਕੇ ਜਾਓ। ਆਪਣੀ ਧੀ ਨੂੰ ਇੱਕ ਤੋਹਫਾ ਲੈ ਕੇ ਦਿਓ, ਇੱਕ ਗਿਫਟ ਲੈ ਕੇ ਦਿਓ। ਉਹ ਗਿਫਟ ਕੀ ਆ? ਇੱਕ ਗੁਟਕਾ ਸਾਹਿਬ, ਇੱਕ ਪੋਥੀ ਸਾਹਿਬ, ਤੁਹਾਡੀ ਬੱਚੀ ਪਾਠ ਕਰਿਆ ਕਰੇ। ਤੇ ਬਾਕੀ ਇੱਕ ਮੈਂ ਬੇਨਤੀ ਹੋਰ ਕਰਾਂ, ਆ ਜਿੰਨੀ ਮੈਂ ਗੱਲ ਕੀਤੀ ਹੈ ਇਹਨਾਂ ਬਾਬਿਆਂ ਬਾਰੇ, ਸਾਧਾਂ ਬਾਰੇ, ਜਿੰਨੇ ਮੈਨੂੰ ਦਲੀਲ ਦੇਣੀ ਆ, ਜਿੰਨੇ ਮੇਰੀਆਂ ਗੱਲਾਂ ਨੂੰ ਕੱਟਣਾ ਵਾ, ਇਹਨਾਂ ਡੇਰੇਦਾਰਾਂ ਦਾ ਕੋਈ ਵਿਦਵਾਨ ਲੈ ਆਓ, ਇਹਨਾਂ ਡੇਰੇਦਾਰਾਂ ਦਾ ਕੋਈ ਬਾਬਾ ਲੈ ਆਓ, ਜਿੰਨੇ ਮੈਨੂੰ ਕੱਟਣਾ ਵਾ ਗੁਰਬਾਣੀ ਦੇ ਵਿੱਚੋਂ ਦਲੀਲ ਦੇ ਕੱਟੇ। ਮੈਨੂੰ ਜਿੰਨੇ ਮੈਨੂੰ ਜਵਾਬ ਦੇਣਾ, ਮੈਨੂੰ ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ ਦਲੀਲ ਚਾਹੀਦੀ ਆ। ਜਿੰਨੇ ਮੈਨੂੰ ਝੂਠਿਆਂ ਪਾਉਣਾ ਵਾ, ਹੋ ਸਕਦਾ ਸ਼ਾਇਦ ਮੈਂ ਗਲਤ ਬੋਲ ਜਾਵਾਂ। ਮੈਂ ਜਿਹੜੇ ਸਵਾਲ ਰੱਖੇ ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ ਰੱਖੇ ਆ, ਤੇ ਜੇਕਰ ਇਹਨਾਂ ਨੇ ਮੈਨੂੰ ਮੇਰੇ ਸਵਾਲਾਂ ਦੇ ਜਵਾਬ ਦੇਣੇ ਆ ਤੇ ਇਹ ਸਾਧ ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ ਜਵਾਬ ਦੇ ਦੇਣ। ਬਾਕੀ ਮੇਰਾ ਇੱਕ ਤਰਲਾ ਵਾ, ਬਾਣੀ ਪੜ੍ਹਨੀ ਆ, ਆਪ ਬਾਣੀ ਪੜ੍ਹੋ। ਸਿੱਖ ਦੁਨੀਆ ਤੇ ਕੀ ਲੈਣ ਆਇਆ ਵਾ? ਆਇਓ ਸੁਣਨ ਪੜ੍ਹਨ ਕੋ ਬਾਣੀ। ਡੇਰਿਆਂ ਤੇ ਮਾਫ ਕਰਨਾ ਧੱਕੇ ਖਾਣ ਨਹੀਂ ਆਏ, ਐਵੇਂ ਆਪਾਂ ਆ ਕੇ ਕੁਰਾਹੇ ਪੈ ਗਏ। ਪਰ ਤੁਸੀਂ ਵੇਖਿਆ ਇਹਨਾਂ ਦੀਆਂ ਪਿਛਲੇ ਦਿਨੀਂ ਕਿੰਨੀਆਂ ਬਾਬਿਆਂ ਦੀਆਂ ਐਸੀਆਂ ਰਿਕਾਰਡਿੰਗਾਂ, ਕਿੰਨੀਆਂ CCTV footage, ਕਿੰਨਾ ਸੱਚ ਦੁਨੀਆ ਦੇ ਸਾਹਮਣੇ ਆਇਆ, ਜਿੱਥੇ ਇਹਨਾਂ ਨੇ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਸ਼ਰੇਆਮ ਰੇਪ ਕੀਤੇ। ਤੇ ਅਜੇ ਮੈਂ ਬੇਨਤੀ ਕਰਾਂ ਵੀ ਦੋ ਚਾਰ ਬਾਬੇ ਫੜੇ ਗਏ ਇਹਨਾਂ ਦੇ, ਅਜੇ ਪਤਾ ਹੀ ਨਹੀਂ ਵੀ ਕਿੰਨੇ ਕੁ ਐਸੇ ਦੁਨੀਆ ਦੇ ਵਿੱਚ ਜਿੰਨੇ ਡੇਰੇ ਇਹਨਾਂ ਦੇ, ਸਾਰੇ ਪੰਜਾਬ ਦੇ ਵਿੱਚ ਜਿੰਨੇ ਡੇਰੇ ਆ, ਅਜੇ ਪਤਾ ਹੀ ਨਹੀਂ ਕਿੰਨੇ ਕੁ ਸਾਧ ਇਹਨਾਂ ਦੇ ਹੋਰ ਹੋਣਗੇ। ਇੱਥੇ ਤੇ ਸਿੱਖ ਨੂੰ ਜਾਗਣਾ ਪਏਗਾ। ਤੇ ਇੱਕ ਮੈਂ ਬੇਨਤੀ ਹੋਰ ਕਰਾਂ ਗਿਆਨੀ ਜੀ, ਮੈਂ 2 ਮਿੰਟ ਹੋਰ ਲਵਾਂਗਾ। ਇੱਕ ਮੈਂ ਬੇਨਤੀ ਹੋਰ ਕਰਾਂ, ਜੇਕਰ ਗੁਰੂ ਨਾਨਕ ਸਾਹਿਬ ਮਹਾਰਾਜ ਅੱਜ ਆ ਜਾਣ ਤੇ ਅੱਜ ਮੈਨੂੰ ਨਹੀਂ ਲੱਗਦਾ ਵੀ ਗੁਰੂ ਨਾਨਕ ਸਾਹਿਬ ਮਹਾਰਾਜ ਨੂੰ ਕਿਤੇ ਪੰਜਾਬ ਤੋਂ ਬਾਹਰ ਜਾ ਕੇ ਪ੍ਰਚਾਰ ਕਰਨ ਦੀ ਲੋੜ ਆ। ਜੇਕਰ ਗੁਰੂ ਸਾਹਿਬ ਅੱਜ ਆ ਜਾਣ ਤੇ ਅੱਜ ਗੁਰੂ ਸਾਹਿਬ ਪੰਜਾਬ ਦੇ ਡੇਰਿਆਂ ਦੀਆਂ ਪਰਿਕਰਮਾ ਕਰਨ, ਪੰਜਾਬ ਦੇ ਡੇਰਿਆਂ ਦੀਆਂ ਹੀ ਅੱਜ ਉਦਾਸੀਆਂ ਕਰਨ, ਤੇ ਡੇਰੇਦਾਰ ਬਾਬਿਆਂ ਨੇ ਤਾਂ ਮਾਫ ਕਰਨਾ, ਗੁਰੂ ਸਾਹਿਬ ਨੂੰ ਡੇਰੇ ਦੇ ਵਿੱਚ ਵੜਨ ਨਹੀਂ ਦੇਣਾ। ਇਹਨਾਂ ਕਹਿਣਾ ਗੁਰੂ ਸਾਹਿਬ ਤੁਹਾਡਾ ਨਾਮ ਲੈ ਕੇ ਸਾਡਾ ਡੇਰਾ ਚੱਲ ਗਿਆ ਵਾ, ਹੁਣ ਤੁਸੀਂ ਡੇਰੇ ਦੇ ਵਿੱਚ ਨਾ ਆਓ। ਇੱਕ ਮੇਰਾ ਲਾਸਟ ਤੇ ਤਰਲਾ ਵਾ ਕਿ ਆਪਣੀਆਂ ਧੀਆਂ ਨੂੰ ਜੇਕਰ ਕਿਤੇ ਲੈ ਕੇ ਜਾਣਾ, ਗੁਰੂ ਘਰ ਲੈ ਕੇ ਜਾਓ। ਬਾਕੀ ਸਮਾਂ ਇਜਾਜ਼ਤ ਨਹੀਂ ਦੇ ਰਿਹਾ, ਫਤਿਹ ਦੀ ਸਾਂਝ ਪਾਈਏ।